ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਖਾਸ ਤੌਰ ਤੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਗੂਪੁਰ ਹੈਗਾ। ਭੱਗੂਪੁਰ ਪਿੰਡ ਜਿਹੜਾ ਦੋਸਤੋ ਵੱਡੇ ਸਭਰਾ ਪਿੰਡ ਦੇ ਬਿਲਕੁਲ ਨਜ਼ਦੀਕ ਆ, ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਆ ਵੱਡੇ ਸਭਰਾ ਤੋਂ। ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਜਦੋਂ ਦੋਸਤੋ ਹਰੀਕੇ ਪੱਤਣ ਤੋਂ ਆਪਾਂ ਭਿੱਖੀਵਿੰਡ ਖਾਲੜਾ ਰੋਡ ਆਉਣੇ ਆ ਤੇ ਮੇਨ ਰੋਡ ਦੇ ਉੱਪਰ ਜਿਹੜਾ ਦੋਸਤੋ ਵੱਡੇ ਸਭਰਾ ਵਾਲਾ ਗੇਟ ਆ, ਉਸ ਤੋਂ ਬਿਲਕੁਲ ਜਿਹੜਾ ਆਪੋਜੀਟ ਤੁਸੀਂ ਟਰਨ ਲੈਣੀ ਹੈਗੀ ਆ ਤੇ ਭੱਗੂਪੁਰ ਹਵੇਲੀਆਂ ਜਿਹੜਾ ਦੋਸਤੋ, ਖਾਸ ਤੌਰ ਤੇ ਵੀਰ ਹੁਣਾਂ ਹਵੇਲੀਆਂ ਦੇ ਉੱਪਰ ਜਿਹੜੇ ਬੈਠੇ ਆ, ਠੀਕ ਆ, ਢਾਣੀਆਂ ਹੈਗੀਆਂ ਨੇ ਇੱਥੇ ਹਵੇਲੀਆਂ, ਜਿਹੜਾ ਭੱਗੂਪੁਰ ਹਵੇਲੀਆਂ ਵੱਜਦੀਆਂ ਨੇ, ਠੀਕ ਆ। ਤੇ ਸੰਪਰਕ ਨੰਬਰ ਵੀਰ ਦੇ ਆਪਾਂ ਲਗਾਤਾਰ ਜਿਹੜੇ ਚੱਲਦੇ ਕਰਦੇ ਨੇ ਸਕਰੀਨ ਦੇ ਨੀਚੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਜੇਕਰ ਦੋਸਤੋ ਮੈਂ ਗੱਲ ਕਰਾਂ ਤੇ ਤਕਰੀਬਨ ਡੇਅਰੀ ਫਾਰਮਿੰਗ ਦਾ ਕੰਮ ਹੈਗਾ ਜ਼ਿਆਦਾਤਰ ਜਿਹੜਾ ਦੋਸਤੋ, ਦੁੱਧ ਸੇਲ ਪਰਚੇਜ ਦਾ ਕੰਮ ਹੈਗਾ, ਠੀਕ ਆ। ਪਸ਼ੂ ਵਪਾਰ ਦਾ ਕੰਮ ਥੋੜ੍ਹਾ ਜਿਹਾ ਘੱਟ ਆ, ਬਾਕੀ ਡੇਅਰੀ ਦਾ ਕੰਮ ਜ਼ਿਆਦਾ ਹੈਗਾ। ਤੇ ਅੱਜ ਡੇਅਰੀ ਵਾਲੇ ਜਿਹੜੇ ਪਸ਼ੂ ਨੇ ਟੋਟਲ ਚਾਰ ਪਸ਼ੂ ਵਿਖਾਵਾਂਗੇ, ਚਾਰ ਮੱਝਾਂ ਵਿਖਾਵਾਂਗੇ। ਚੰਗੇ ਮਿਲਕ ਰਿਕਾਰਡ ਵਾਲੀਆਂ ਹੋਣਗੀਆਂ, ਤਕਰੀਬਨ 16 16, 17 17 ਕਿਲੋ ਦੇ ਜਿਹੜੀ ਮਿਲਕਿੰਗ ਰਿਕਾਰਡ ਵਾਲੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ। ਰੇਟ ਭਾਅ ਪੜਤਾ ਵੀ ਪੂਰੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਗੱਲਬਾਤ ਕਰਕੇ ਸੇਲ ਪਰਚੇਜ ਵਾਲਾ ਜਿਹੜਾ ਦੋਸਤੋ ਕਰ ਸਕਦੇ ਹੋ, ਸੌਦਾ ਕਰ ਸਕਦੇ ਹੋ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ, ਠੀਕ ਠਾਕ ਜੀ।
ਅੱਛਾ, ਇੱਕ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ। ਹਾਂਜੀ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ।
ਹਾਂਜੀ।
ਹਰਵਿੰਦਰ ਵੀਰੇ, ਮੈਂ ਜਿੱਦਾਂ ਜ਼ਿਕਰ ਕਰਤਾ ਵੀ ਆਪਣਾ ਕੋਈ ਸੇਲ ਪਰਚੇਜ ਵਾਲਾ ਕੰਮ ਨਹੀਂ, ਮਤਲਬ ਕਿ ਡੇਅਰੀ ਦੇ ਪਸ਼ੂ, ਦੁੱਧ ਦਾ ਹੀ ਕੰਮ ਆ ਜੀ।
ਹਾਂਜੀ, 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 ਦੁੱਧ ਦਾ ਕੰਮ ਹੈ ਡੇਅਰੀ ਦਾ ਜੀ।
ਤੇ ਅੱਜ ਪਸ਼ੂ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਨੇ, ਝੋਟੀਆਂ ਮੱਝਾਂ ਸੂਣ ਵਾਲੀਆਂ, ਉਹ ਵੇਚਣ ਡਏ ਆਪਾਂ।
ਹਾਂ, ਹਾਂਜੀ ਹਾਂਜੀ, ਤਿਆਰ ਵੇਚਣ ਦੇ।
ਚਾਰ ਵੇਚਣੀਆਂ ਜੀ?
ਹਾਂਜੀ, ਚਾਰ।
ਚਾਰ ਪਸ਼ੂ ਆ। ਤੇ ਵੀਰ ਹਰਵਿੰਦਰ ਜੀ, ਜਿਹੜੇ ਪਹਿਲੇ ਨੰਬਰ ਤੇ ਇਹ niliravi ਦੇ ਵਿੱਚ ਇਹ ਝੋਟੀ ਆ, ਮੱਝ ਆ ਗਈ ਹੈ ਜੀ।
ਹਾਂਜੀ।
ਕੀ ਡਿਟੇਲ ਆ ਵੀਰ ਜੀ, ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹਦਾ ਸੂਆ ਵੀਰ ਜੀ ਤੁਸੀਂ ਚੌਥਾ ਸੂਆ ਹੋਊਗਾ ਜੀ।
ਚੌਥਾ ਸੂਆ, ਠੀਕ ਆ। ਚੌਥਾ ਸੂਆ ਜਿਹੜਾ ਦੋਸਤੋ ਬਿਲਕੁਲ ਸਕਰੀਨ ਤੇ ਤੁਸੀਂ ਇਹ ਮੱਝ ਦੇਖ ਰਹੇ ਹੋ, ਚੌਥਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ।
ਤੇ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਹੈਗੀ ਆ। ਤੇ ਦਿਨ ਹਜੇ ਵੀਰ ਕਿੰਨੇ ਕੁ ਪਏ ਸੂਣ ਦੇ ਵਿੱਚ?
ਨਹੀਂ, 10 ਦਿਨ ਲੈ ਜੂ ਜੀ।
10 ਕੁ ਦਿਨ ਲੈ ਜੂਗੀ।
ਹਾਂਜੀ, 10 ਦਿਨ ਲੈ ਜੂ।
ਠੀਕ ਆ, 10 ਕੁ ਦਿਨ ਲੈ ਜੂਗੀ। ਤੇ ਤੀਜੇ ਸੂਏ ਦੇ ਵਿੱਚ ਇਹਦੀ ਮਿਲਕ ਦੀ ਕਿੰਨੀ ਕੁ ਸ਼ਮਤਾ ਸੀ, ਕਿੰਨੀ ਕਪੈਸਿਟੀ ਸੀ?
ਇਹਦੀ ਵੀ ਜੀ ਹੋਊਗੀ ਲਗਭਗ 15 ਕੁ ਲੀਟਰ ਹੋਊਗੀ ਦੁੱਧ ਦੇ। 15 16 ਲੀਟਰ
15 ਕੁ ਲੀਟਰ ਦੀ।
15-16 ਲੀਟਰ ਜੀ।
ਹਾਂਜੀ।
ਠੀਕ ਆ। ਬਾਕੀ ਜਿਹੜੀ ਦੋਸਤੋ ਬਿਲਕੁਲ ਬਰੀਡ ਦੇ ਵਿੱਚ ਆ, ਨਸਲ ਦੇ ਵਿੱਚ ਵੀਰ ਹੋਣਾਂ ਦੇ ਕੋਲ ਜਿਹੜੀ ਇਹ ਮੱਝ ਆ। ਬਾਕੀ ਹੋਰ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ, ਸਾਰੀਆਂ 16 16 15 15 ਲੀਟਰ ਵਾਲੀਆਂ ਨੇ ਜੇਕਰ ਪਹਿਲੇ ਸੂਬਿਆਂ ਨੂੰ ਵੇਖਿਆ ਜਾਵੇ। ਠੀਕ ਆ। ਇਸ ਵਾਰ ਵੀ ਜਿਹੜਾ ਵੀਰ ਅੱਗੇ ਚੰਗੀ ਖਾਸੀ ਸੇਵਾ ਕਰੂਗਾ, ਦੁੱਧ ਜਿਹੜਾ ਦੋਸਤੋ ਨਾਰਮਲ ਓਨਾ ਹੀ ਰਹੇਗਾ, ਹੋ ਸਕਦਾ ਵੀ ਉਸ ਤੋਂ ਜਿਹੜਾ ਐਡਵਾਂਸ ਵੱਧ ਵੀ ਜਾਵੇ। ਆਪਾਂ ਵੀਰ ਨੂੰ ਕਹਿੰਦੇ ਨੂੰ ਖੋਲ ਕੇ ਦਿਖਾਵੇ। ਛੋਟੇ ਵੀਰ ਆਇਓ, ਖੋਲ ਕੇ ਦਿਖਾਇਓ।
ਹਾਂਜੀ
ਮੱਝ ਜਿਹੜਾ ਦੋਸਤੋ ਚੌਥਾ ਸੂਆ ਸੂਣੀ ਆ ਤੇ ਤਕਰੀਬਨ ਇੱਕ ਹਫਤਾ ਵੀਰ ਲੈ ਜੂ ਨਾ,
ਹਾਂਜੀ ਹਾਂਜੀ, ਹਫ਼ਤਾ ਹੁੰਦੀ, 10 ਹਫ਼ਤਾ 10 ਦਿਨ ਲੈ ਜਾਂਦੇ।
ਹਫਤਾ 10 ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਬਾਕੀ ਚਵਾਈ ਚੁਵਾਈ ਬਿਲਕੁਲ ਇੱਕ ਨੰਬਰ ਸੀ ਇਹਦੀ ਜੀ।
ਇੱਕ ਨੰਬਰ ਚਵਾਈ, ਇੱਕ ਨੰਬਰ ਜੀ, ਵਧੀਆ।
ਠੀਕ ਆ। ਇੱਕ ਨੰਬਰ ਦੀ ਜਿਹੜੀ ਚਵਾਈ ਆ ਦੋਸਤੋ, ਇੱਕ ਨੰਬਰ ਚਵਾਈ ਆ। ਥਣਾ ਥੁਣਾ ਦੀ ਮੈਂ ਤੁਹਾਨੂੰ ਜਿੱਦਾਂ ਵੀ ਹੈਗਾ ਵਿਖਾ ਦਊਂਗਾ, ਤਸੱਲੀ ਦੇ ਨਾਲ ਦਿਖਾ ਦਾਂਗੇ ਆਪਾਂ ਥਣ ਹਵਾਨਾ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਡੀਲ ਕਰ ਸਕਦੇ ਹੋ, ਪਰਚੇਜ਼ ਕਰ ਸਕਦੇ ਹੋ ਓਨਰ ਦੇ ਨਾਲ ਗੱਲਬਾਤ ਕਰਕੇ, ਵੀਰ ਹਰਵਿੰਦਰ ਦੇ ਨਾਲ ਗੱਲਬਾਤ ਕਰਕੇ। ਆਹ ਕਰੋ ਚੈੱਕ ਜੀ। ਹੈਵੀ ਬੋਡੀ weight ਆ। ਮੱਝਾਂ ਤੁਹਾਨੂੰ ਜਿੰਨੀਆਂ ਵੀ ਆਪਾਂ ਦਿਖਾਉਣੀਆਂ ਨੇ, ਚਾਰ ਮੱਝਾਂ ਦਿਖਾਉਣੀਆਂ ਇਸ ਘਰੋਂ, ਚਾਰੇ ਹੈਵੀ ਬੋਡੀ weight ਦੀਆਂ ਨੇ, ਪੂਰੀਆਂ ਵਜਨ ਵਾਲੀਆਂ ਨੇ ਤੇ ਮਿਲਕ ਰਿਕਾਰਡ ਵਾਲੀਆਂ ਨੇ। ਜੋ ਵੀਰ ਖਾਸੇ ਤੌਰ ਤੇ ਖਰੀਦਣੀਆਂ ਚਾਹੁੰਦੇ ਹੁਣ ਚੰਗੇ ਮਿਲਕ ਵਾਲੀਆਂ ਮੱਝਾਂ, ਤਾਂ ਤੁਸੀਂ ਜਿਹੜਾ ਦੋਸਤੋ ਜ਼ਰੂਰ ਹੱਥ ਪਾ ਸਕਦੇ ਜੇ। ਬਾਕੀ ਆਪਾਂ ਤੁਹਾਨੂੰ ਬਾਹਰ ਇੱਕ ਵਾਰੀ ਕੱਢ ਕੇ ਚੰਗੀ ਤਰ੍ਹਾਂ ਤੋਰ ਕੇ ਦਿਖਾਉਣੇ ਆ। ਮਾਰਕਿੰਗ ਜਿਹੜੀ ਵਗੈਰਾ ਦੇਖੋਗੇ ਦੋਸਤੋ, ਚਾਰੇ ਪੈਰ ਧੋਤੇ ਆ। ਠੀਕ ਆ। ਤੇ ਬਿਲਕੁਲ ਭਾਰੇ ਵਜਨ ਵੱਟੇ ਦੀ ਜਿਹੜੀ ਆ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਚੌਥਾ ਸੂਆ ਸੂਣ ਦੇ ਵਿੱਚ ਰੈਡੀ ਆ, ਤਕਰੀਬਨ 10 ਕੁ ਦਿਨ ਹਜੇ ਸਮਾਂ ਲੈ ਜੂਗੀ। ਠੀਕ ਆ। ਹਾਂਜੀ, ਆਹ ਕਰੋ ਚੈੱਕ ਜੀ। ਆਹ ਦੇਖੋ ਜੀ। ਠੀਕ ਆ। ਬਿੱਲੀ ਮਣਕੀ ਅੱਖ ਆ ਬਿਲਕੁਲ ਜਿਹੜਾ ਦੋਸਤੋ, ਸਿੰਗਾਂ ਸੁੰਗਾਂ ਦੀ ਸ਼ੇਪ ਚੰਗੀ ਆ, ਬੱਗੀ ਨਾਸ। ਠੀਕ ਆ। ਮਾਰਕਿੰਗ ਜਿਹੜੀ ਆ ਮਗਰ ਅਗਲੇ ਪੈਰਾਂ ਤੇ ਜਵਾਬ ਆ ਤੇ ਮਗਰਲੇ ਪੈਰ ਧੋਤੇ ਆ। ਇੱਕ ਥਣ ਵਾਈਟ ਆ ਗਿਆ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਜੀ। ਆਹ ਕਰੋ ਚੈੱਕ। ਆਹ ਦੇਖੋ ਜੀ। ਠੀਕ ਆ। ਹਜੇ ਤਕਰੀਬਨ ਲੇਵਾ ਜੇਕਰ ਤੁਸੀਂ ਦੇਖੀਏ, ਤੁਸੀਂ ਦੇਖੋ ਤਾਂ ਘੱਟੋ ਘੱਟ ਵੀ ਬਣਾ ਕੇ ਤਿਆਰ ਕਰਨਾ ਪੂਰਾ 10 ਦਿਨਾਂ ਦੇ ਵਿੱਚ ਹਵਾਨਾ ਜਿਹੜਾ ਅਡਰ ਦੀ ਕੁਆਲਿਟੀ ਬਣਾ ਕੇ ਤਿਆਰ ਕਰਨੀ ਹੈ, ਕਿਉਂਕਿ 15 ਲੀਟਰ ਦੀ ਜੇਕਰ ਦੋਸਤੋ 15-16 ਲੀਟਰ ਦੀ ਮਿਲਕ ਦੀ ਕਪੈਸਿਟੀ ਆ ਤੇ ਉਹਦੇ ਲੈਵਲ ਦਾ ਜਿਹੜਾ ਹਵਾਨਾ ਵੀ ਤਿਆਰ ਕਰਨਾ ਮੱਝ ਨੇ। ਹਾਂਜੀ, ਤੋਰੀਏ ਜੀ। ਅੱਛਾ ਵੀਰ, ਕਿੰਨਾ ਕੁ ਮੁੱਲ, ਕੀ ਡਿਮਾਂਡ ਕਰਦੇ ਆ?
1,30,000 ਕਰਦੇ ਜੀ ਇਹਦਾ ਮੁੱਲ ਆਪਾਂ।
1,30,000।
ਹਾਂਜੀ
ਬਾਕੀ ਕੋਈ ਫਿਕਸ ਪ੍ਰਾਈਸ ਨਹੀਂ ਵੀਰ ਜੀ, ਜਿੱਦਾਂ ਰੇਟ ਹੋ ਜਾਊਗਾ ਅਪ ਡਾਊਨ ਥੱਲੇ ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਰੇਟ ਹਾਂਜੀ ਹਾਂਜੀ, ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਠੀਕ ਹੈ ਵੀਰੇ। 1,30,000 ਹੀ ਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਹੈ। ਠੀਕ ਆ। ਬਾਕੀ ਮੌਕੇ ਤੇ ਮਾਨਤਾਨ ਜਿਹੜਾ ਹੈਗਾ ਜ਼ਰੂਰ ਹੋ ਜਾਊਗਾ। ਇੱਕ ਵਾਰੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਟਿੱਪ ਕੇ ਤਸੱਲੀ ਕਰ ਲਿਓ। ਬਿਲਕੁਲ ਨੀਲੀ ਦੀ ਮੱਝ ਆ, ਪਤਲਾ ਪਿੰਡਾ। ਠੀਕ ਆ। ਇਸ ਤੋਂ ਬਾਅਦ ਹੋਰ ਤੁਹਾਨੂੰ ਮੱਝ ਦਿਖਾਉਣੇ ਆਪਾਂ। ਸੈਕਿੰਡ ਨੰਬਰ ਤੇ ਜਿਹੜੀ ਮੱਝ ਦਿਖਾ ਰਹੇ ਆ ਤੁਹਾਨੂੰ, ਬਿਲਕੁਲ ਜੀ ਇਹ ਵੀ ਹੈਵੀ ਬੋਡੀ weight ਦੀ ਹੈ, ਭਾਰੇ ਸਰੀਰ ਦੀ ਆ, ਭਾਰੀ ਬਣਤਰ ਆ ਦੋਸਤੋ। ਪਿੱਠ ਪੁੱਠਾ ਵੇਖੋਗੇ ਤੁਸੀਂ ਤੇ ਚੌੜਾਈ ਬਹੁਤ ਜ਼ਿਆਦੀ ਹੈ, ਥੱਬਿਆਂ ਦੇ ਥੱਬੇ ਆਪਾਂ ਕਹਿ ਦਈਦਾ। ਆ ਕਰੋ ਚੈੱਕ।
ਅੱਛਾ ਵੀਰ ਹਰਿੰਦਰ ਜੀ, ਕਿੰਨੇ ਕੁ ਦਿਨ ਲੈਂਦੀ ਹੈ?
ਹਾਂਜੀ, 10 ਕੁ ਦਿਨ ਵੀ ਲੈ ਜਾਊਗੀ, 8-10 ਦਿਨ ਦੀ ਵੀ ਆ, ਸਾਰੀਆਂ ਇੱਥੇ ਹੀ ਆ ਜੀ।
10 ਕੁ ਦਿਨ। ਸਾਰੀਆਂ ਇੱਥੇ ਕੀ
ਹਾਂਜੀ ਹਾਂਜੀ, 8-10 ਦਿਨ ਦੇ ਵਿੱਚ ਹੀ ਆ।
ਇਹ ਹਰਬਰੇ ਪਸ਼ੂ ਆ ਵੀ ਬਣ ਵੀ ਇੱਕੇ ਵਾਰੀ ਜਾਂਦੇ ਆ, ਸੁੰਦੇ ਵੀ ਇੱਕੋ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ, ਹਰ ਵੇਲੇ।
ਤੁਹਾਡਾ ਡੇਅਰੀ ਦਾ ਕੰਮ ਆ ਜਿਵੇਂ ਹਰ ਵਾਰੀ ਆ। ਤੇ ਬਾਕੀ ਵੀਰ ਜੀ, ਆ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ, ਸੂਆ ਤੀਜਾ ਇਹਦਾ।
ਤੀਜਾ ਸੂਆ। ਹਾਂਜੀ, ਤੀਜਾ ਸੂਆ ਜਿਹੜਾ ਦੋਸਤੋ ਇਹ ਮੱਝ ਸੂਣ ਜਾ ਰਹੀ ਆ। ਖੋਲ ਕੇ ਆਪਾਂ ਨਾਲ ਨਾਲ ਤੁਹਾਨੂੰ ਦਿਖਾਉਣੇ ਆ, ਨਾਲ ਨਾਲ ਜਾਣਕਾਰੀ ਦਿੰਦੇ ਰਵਾਂਗੇ ਤੇ ਮੂੰਹ ਮੱਥੇ ਦੀ, ਫੇਸ ਦੀ ਬਣਤਰ, ਕੁਆਲਿਟੀ ਜਿਹੜੀ ਵੀ ਹੈਗੀ ਆ ਤੁਹਾਨੂੰ ਦਿਖਾਵਾਂਗੇ ਐਨ ਤਸੱਲੀ ਦੇ ਨਾਲ। ਤੇ ਪਹਿਲੇ ਸੂਬਿਆਂ ਦੇ ਵਿੱਚ ਵੀਰ ਵੈਸੇ ਦੁੱਧ ਕਿੰਨੀ ਕੁ ਕਪੈਸਿਟੀ ਰਹੀ ਜਾਂਦੀ?
ਹਾਂਜੀ, ਇਹਦੀ 14 ਕੁ ਲੀਟਰ ਹੀ ਹੈ ਜੀ।
14 ਕੁ ਲੀਟਰ ਜੀ।
ਹਾਂਜੀ, 14।
ਠੀਕ ਆ।
ਹਾਂਜੀ।
ਹਾਂਜੀ, ਤੋਰੀਏ ਵੀਰ। 14 ਲੀਟਰ ਦੀ ਜਿਹੜੀ ਆ ਦੋਸਤੋ ਸਾਹਮਣੇ ਤੁਸੀਂ ਇਹ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਣ ਵਾਲੀ ਆ ਤੇ ਦਿਨ ਤਕਰੀਬਨ 10 ਹਜੇ ਲੈ ਜਾਊਗੀ, ਠੀਕ ਆ।
ਪਹਿਲਾਂ ਹਾਂਜੀ ਹਾਂਜੀ ਹਾਂ ਹਾਂਜੀ। 18 ਲੀਟਰ ਦੁੱਧ, 18 ਤੋਂ ਵੀ ਜਦੋਂ ਦੁੱਧ, 17 ਤੋਂ 18 ਤੱਕ ਦੁੱਧ ਦੇਊਗੀ।
ਇਸ ਵਾਰ ਹਨਾ ਜੀ ਉਮੀਦ ਕਰਦੇ ਆ ਜਿਵੇਂ ਜਿਹੋ ਜਿਹੀ ਸੇਵਾ ਲੱਗਦੀ ਹੈ ਬਈ ਜਿਹੋ ਜਿਹੀ, ਠੀਕ ਆ।
ਹਾਂਜੀ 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 ਹਾਂਜੀ।
17-18 ਲੀਟਰ ਦੀ ਵੀਰਾਂ ਦਾ ਵੀ ਇਸ ਵਾਰ ਜਿਹੜੀ ਮਿਲਕ ਦੀ ਕਪੈਸਿਟੀ ਰਹੇਗੀ।
ਖਿੱਚ ਵੀ।
ਹਾਂਜੀ, ਖਿੱਚ ਲਈ, ਖਿੱਚ ਲਓ। ਹੈਵੀ ਬੋਡੀ weight ਆ ਦੋਸਤੋ, ਸਰੀਰ ਵੇਖੀਏ ਤੇ ਬਣਤਰ ਵੇਖੀਏ ਤੇ ਭਾਰੇ ਸਰੀਰ ਬਣਤਰ ਦੀ ਆ ਇਹ ਮੱਝ ਤੇ ਤੀਜਾ ਸੂਆ ਸੂਣ ਜਾ ਰਹੀ ਆ ਤੇ 14 ਲੀਟਰ ਦੂਜੇ ਸੂਬੇ ਦੇ ਵਿੱਚ ਜਿਹੜੀ ਇਸ ਦੀ ਮਿਲਕ ਦੀ ਕਪੈਸਿਟੀ ਸੀ, ਔਰ ਕਿ ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤਕਰੀਬਨ 15 16 16 ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਇਸ ਟਾਈਮ ਰਹੇਗੀ, ਠੀਕ ਆ। ਨਾਰਮਲੀ ਜੇਕਰ ਆਪਾਂ ਦੋਸਤੋ ਦੇਖਣੀਆਂ ਹੁਣ ਤੇ ਵੱਡੀਆਂ ਮੱਝਾਂ ਦੇ ਵਿੱਚ ਤਕਰੀਬਨ ਇਹੋ ਜਿਹੇ ਪਸ਼ੂ ਆ ਜਿਹੜੇ ਇਹੋ ਜਿਹੀਆਂ ਮੱਝਾਂ ਨੇ ਆ ਜਾਂਦੀਆਂ ਨੇ, ਠੀਕ ਆ। ਤੇ ਆਹ ਕਰੋ ਚੈੱਕ ਜੀ, ਆਹ ਥਣ ਦੀ ਲੰਬਾਈ ਹੈਗੀ ਆ, ਬਿਲਕੁਲ ਜਿਹੜਾ ਪੱਧਰ ਲੇਵਾ ਹੈਗਾ ਦੋਸਤੋ। ਜੇਕਰ ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾਵਾਂਗਾ ਤੇ ਬਿਲਕੁਲ ਪੱਧਰ ਲੇਵਾ, ਠੀਕ ਆ। ਹਜੇ ਜੇਕਰ ਆਪਾਂ ਗੱਲ ਕਰੀਏ ਤੇ 10 ਦਿਨ ਲੈ ਜੂਗੀ ਤਾਂ ਬਣਦੀ ਪਈ ਹੈ ਪੂਰੀ, ਠੀਕ ਆ। ਪੂਰਾ ਬਣਨ ਤੋਂ ਬਾਅਦ ਲੇਵਾ ਜਿਹੜਾ ਦੋਸਤੋ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਤਕਰੀਬਨ ਜੇਕਰ 10 ਦਿਨ ਲੈ ਕੇ ਜਾਊਗੀ ਇਹ ਮੱਝ ਤੇ 15-16 ਲੀਟਰ ਵਾਲੀ ਮੱਝ ਨੂੰ ਕਿੰਨਾ ਕੁ ਲੇਵਾ ਜਿਹੜਾ ਤਿਆਰ ਕਰਨਾ ਚਾਹੀਦਾ। ਹਾਂਜੀ, ਲੈ ਜਾਈਏ ਜੀ। ਪੱਟੀ ਸ਼ਹਿਰ ਦੀ ਜਿਹੜੀ ਦੋਸਤੋ ਦੂਰੀ ਆ ਤਕਰੀਬਨ 3-4 ਕਿਲੋਮੀਟਰ ਦੀ ਸਾਰੀ ਰਹਿ ਜਾਂਦੀ ਆ। ਪੱਟੀ ਸ਼ਹਿਰ ਤਕਰੀਬਨ 3-4 ਕਿਲੋਮੀਟਰ ਹੀ ਆ ਬਿਲਕੁਲ।
ਹਾਂਜੀ ਹਾਂਜੀ, 6-7 ਦੇ ਹੈ।
ਪੱਟੀ 6-7 ਕਿਲੋਮੀਟਰ ਜੀ, 6-7 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ।
ਹਾਂਜੀ ਹਾਂਜੀ।
ਤੇ ਹਰੀਕੇ ਪੱਤਣ ਤੋਂ ਭਿੱਖੀਵਿੰਡ ਖਾਲੜਾ ਰੋਡ ਦੇ ਉੱਪਰ ਹੀ ਬਿਲਕੁਲ, ਹਾਂ, ਹਰੀਕੇ ਪੱਤਣ ਤੋਂ 10-11 ਕਿਲੋਮੀਟਰ ਦੀ ਦੂਰੀ ਹੈ।
10 ਕਿਲੋਮੀਟਰ ਹਰੀਕੇ ਤੋਂ, 10-11 ਕਿਲੋਮੀਟਰ।
ਤੇ ਭਾਰੀ ਸਰੀਰਕ ਬਣਤਰ ਵਾਲੀ ਤੁਹਾਨੂੰ ਆਪਾਂ ਜਿਹੜੀ ਮੱਝ ਦਿਖਾਤੀ ਹੈ, ਤੀਜਾ ਸੂਆ ਸੂਣ ਦੇ ਵਿੱਚ ਬਿਲਕੁਲ ਅੱਗੇ 10 ਦਿਨਾਂ ਤੱਕ ਰੈਡੀ ਆ। ਤੇ ਵੀਰ ਹਰਿੰਦਰ ਜੀ, ਇਹ ਕਿੰਨਵਾਂ ਦੂਜਾ ਪ੍ਰਾਈਸ ਦਾ ਕਿੰਨਾ ਮੁੱਲ ਕਿੰਨਾ ਲੈ ਦੇ ਕਰਦੇ ਆ?
ਇਹਦਾ 1.35 ਕਰਦੇ ਹਾਂ।
1.35 ਆ।
ਹਾਂਜੀ।
ਮੱਝਾਂ ਫਿਰ ਵੀਰ ਜੀ ਇਹ ਅਪਰੋਕਸੀਮੇਟਲੀ ਸਾਰੀਆਂ ਵੱਡੀਆਂ ਆ ਗਈਆਂ।
ਹਾਂਜੀ, ਵੱਡੀਆਂ ਵੱਡੀਆਂ ਸਾਰੀਆਂ ਮੱਝਾਂ।
ਰੇਟ ਭਾਅ ਪੜਤੇ ਚੋਂ ਵੀ ਵੱਡੀਆਂ ਨੇ। ਤੇ ਜੇਕਰ ਮਿਲਕਿੰਗ ਨੂੰ ਵੇਖੀਏ ਤੇ ਫਿਰ ਬਿਲਕੁਲ।
ਹਾਂਜੀ ਹਾਂਜੀ ਤੇ ਫਿਰ ਹਾਂਜੀ ਹਾਂਜੀ।
ਸੋ ਦੋਸਤੋ, ਕਿਉਂਕਿ ਵੱਡੇ ਮਿਲਕ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਉਹਨਾਂ ਵੀਰਾਂ ਨੂੰ ਵੱਧ ਲੱਗੂਗਾ ਜਿਹੜੇ ਵੀਰ ਘੱਟੋ ਘੱਟ ਵੀ 10 11 ਲੀਟਰ ਵਾਲੀਆਂ ਮੱਝਾਂ ਖਰੀਦਦੇ ਨੇ। 50 60 70 ਜਾਂ 50 60 50 60 ਹਜ਼ਾਰ ਵਾਲੀ ਨਾਰਮਲ ਮੱਝ ਮਿਲਣੀ ਅੱਜ ਕੱਲ੍ਹ ਸਮਝ ਥੋੜ੍ਹੀ ਔਖੀ ਹੋ ਗਈ ਹੈ। ਬਾਕੀ 70 ਤੋਂ 75 80 ਹਜ਼ਾਰ, 85 ਹਜ਼ਾਰ, 10 11 ਲੀਟਰ ਵਾਲੀ, 12 ਲੀਟਰ ਵਾਲੀ ਵੀ ਮਿਲ ਜਾਂਦੀ ਹੈ। ਇਹ ਵੱਡੇ ਘੱਟੋ ਘੱਟ 15 16 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀਆਂ ਮੱਝਾਂ ਨੇ। 1.30, 1.35, 1.35 ਜਿਹੜਾ ਰੇਟ ਆ। ਇਹ ਸੈਕਿੰਡ ਨੰਬਰ ਤੇ ਤੁਹਾਨੂੰ ਦਿਖਾ ਦਿੱਤੀ ਹੈ ਵੀ 1,35,000 ਜਿਹੜੀ ਇਸ ਮੱਝ ਦੀ ਡਿਮਾਂਡ ਆ, ਠੀਕ ਆ। ਇਸ ਤੋਂ ਬਾਅਦ ਜਿਹੜੀ ਆਪਾਂ ਤੁਹਾਨੂੰ ਨੈਕਸਟ ਅਗਲੀ ਝੋਟੀ ਦਿਖਾਉਣੀ ਆ, ਇਹ ਸੂਆ ਵੀਰ ਕਿੰਨਾ?
ਇਹਦਾ ਸੂਆ ਜੀ ਤੀਜਾ ਹੀ ਹੈ।
ਤੀਜਾ ਹੀ ਹੈ, ਠੀਕ ਆ। ਤੀਜੇ ਸੂਏ ਦੇ ਵਿੱਚ ਦੋਸਤੋ ਜਿਹੜੀ ਅਗਲੀ ਤੁਹਾਨੂੰ ਆਪਾਂ ਇਹ ਮੱਝ ਦਿਖਾ ਰਹੇ ਹਾਂ, ਬਿਲਕੁਲ ਜਿਹੜਾ ਇੱਕ ਸਿੰਗ ਕੁੰਡਾ ਚੂਰ ਹੈਗਾ ਤੇ ਇੱਕ ਸਿੰਗ ਕੋਈ ਕਾਰਨ ਕਰਕੇ ਟੁੱਟ ਗਿਆ ਹੋਵੇਗਾ, ਠੀਕ ਆ। ਤੇ ਇੱਕ ਕੁੰਡਾ ਚੂਰ ਸਿੰਗ ਆ, ਹੈਵੀ ਬੋਡੀ weight ਦੀ ਆ। ਤਕਰੀਬਨ ਜੇਕਰ ਆਪਾਂ ਹਵਾਨੇ ਦਾ ਸਟਰਕਚਰ ਵੇਖੀਏ ਤਾਂ ਤਕਰੀਬਨ ਚੰਗੇ ਮਿਲਕ ਦੀ ਆਸ ਆ ਇਸ ਮੱਝ ਤੋਂ ਵੀ। ਅੱਛਾ ਵੀਰ, ਦੁੱਧ ਤਕਰੀਬਨ ਇਹਦਾ ਕਿੰਨਾ ਕਰਿਆ ਦੂਜੇ ਸੂਏ ਤੋਂ?
16 ਲੀਟਰ, 16 ਲੀਟਰ।
16 ਲੀਟਰ ਦੀ, ਠੀਕ ਆ।
ਹਾਂਜੀ।
16 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਹੈ ਦੋਸਤੋ ਇਸ ਮੱਝ ਦੀ ਰਹੀ ਹੈ, ਠੀਕ ਆ। ਤਾਂ ਦਿਨ ਤਕਰੀਬਨ 10 ਕੁ ਹੀ ਇਸ ਨੇ ਲੈ ਜਾਣੇ ਆ, ਕਿਉਂਕਿ ਸੇਮ ਹੀ ਦਿਨ ਚੱਲਣ ਡਏ ਸਾਰੀਆਂ ਦੇ, 10 ਕੁ ਦਿਨ ਹੀ ਇਸ ਮੱਝ ਨੇ ਲੈ ਜਾਣੇ ਆ। ਇਹਨੂੰ ਵੀ ਵੀਰ ਖੁੱਲ੍ਹ ਗਏ ਜੀ। ਬਾਕੀ ਜਿਹੜਾ ਦੋਸਤੋ ਤੁਸੀਂ ਥਣ ਭਾਂਡਾ ਬਿਲਕੁਲ ਚੈੱਕ ਕਰ ਸਕਦੇ ਹੋ ਬੈਕ ਸਾਈਡ ਤੋਂ, ਠੀਕ ਆ। ਹਜੇ ਤਕਰੀਬਨ 10 ਕੁ ਦਿਨ ਦਾ ਵੇਰਵਾ ਆਪਾਂ ਪਾ ਦਿੰਦੇ ਆ ਵੀ ਘੱਟੋ ਘੱਟ ਵੀ ਸੂੰਦੀ ਨਹੀਂ 10 ਦਿਨ, ਕੋਈ ਪੁੜੇ ਪਾੜੇ ਕਿਸੇ ਵੱਲੋਂ ਹਜੇ ਜਿਹੜੇ ਨਵਾਏ ਨਹੀਂ ਹੈਗੇ ਗੇ। ਤੇ ਪੂਰੇ ਭਾਰੇ ਵਜਨ ਵੱਟੇ ਦੀ ਆ ਮੱਝਾਂ ਜਿੰਨੀਆਂ ਵੀ ਉਹ ਤੁਹਾਨੂੰ ਆਪਾਂ ਦੋਸਤੋ ਤਕਰੀਬਨ ਦਿਖਾ ਰਹੇ ਆ, ਭਾਰੇ ਸਰੀਰਕ ਬਣਤਰ ਦੀਆਂ ਮੱਝਾਂ ਨੇ।
ਇਹਦਾ ਬਾਹਰ।
ਤੇ ਬਿਲਕੁਲ ਤੀਜਾ ਸੂਆ ਸੂਣ ਦੇ ਵਿੱਚ ਰੈਡੀ, ਅੱਗੇ 10 ਕੁ ਦਿਨ ਤੱਕ ਸੂ ਪੈਣਾ ਇਸ ਮੱਝ ਨੇ। ਆਹ ਦੇਖੋ ਜੀ, ਠੀਕ ਹੈ, ਚੰਗੀ ਸੇਵਾ ਦੇ ਵਿੱਚ ਆ ਦੋਸਤੋ, ਕਮਾਲ ਦੀਆਂ ਮੱਝਾਂ ਨੇ। ਜਿਹੜੇ ਵੀਰ ਨੇ ਖਾਸ ਤੌਰ ਤੇ ਚੰਗੇ ਪੈਸੇ ਲਾਉਣੇ ਆ, ਅੱਗੇ 15 14 15 16 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀਆਂ ਮੱਝਾਂ ਚਾਹੀਦੀਆਂ ਜਿਸ ਵੀਰ ਨੂੰ, ਤਾਂ ਤੁਸੀਂ ਜਿਹੜਾ ਦੋਸਤੋ ਚੋਣ ਕਰ ਸਕਦੇ ਹੋ ਇਹਨਾਂ ਮੱਝਾਂ ਦੇ ਵਿੱਚੋਂ। ਇੱਕ ਵਾਰੀ ਫਿਰ ਘੁਮਾ ਦਈਏ ਜੀ। ਆਹ ਦੇਖੋ ਜੀ, ਹਾਂਜੀ, ਘੁਮਾ ਲਈਏ ਜੀ, ਲੈ ਜੀ। ਠੀਕ ਹੈ ਦੋਸਤੋ, ਇੱਕਦਮ ਜਿਹੜਾ ਸ਼ਾਨਦਾਰ ਭੈਂਸ ਆ, ਤੀਸਰਾ ਵਿਆਂਤ ਬਿਆਨੇ ਵਾਲੀ ਹੈ ਦੋਸਤੋ। ਮੈਂ ਹਿੰਦੀ ਵਿੱਚ ਵੀ ਦੱਸ ਦੇਣਾ ਉਹਨਾਂ ਵੀਰਾਂ ਨੂੰ ਜਿਹੜੇ ਹਿੰਦੀ ਸਮਝਦੇ ਆ। तीसरे ब्यांत में ब्याने वाली है, 10 दिन बाकी है अभी दोस्तों ब्याने में, ठीक है। जो।
ਹਾਂਜੀ ਤੋਰੇ। ਠੀਕ ਹੈ। ਹਾਂਜੀ ਵੀਰ ਹਰਵਿੰਦਰ ਜੀ, ਇਸ ਮੱਝ ਦਾ ਕਿੰਨਾ ਮੁੱਲ ਕਰਨਾ ਹੈ?
ਇਹਦਾ ਵੀ 1.30 ਮੁੱਲ ਕਰਦੇ।
1.30 ਕਰਦੇ ਆ।
ਹਾਂਜੀ।
ਠੀਕ ਆ, 1.30, 1.35, 1.30, 35 ਜਿਹੜਾ ਦੋਸਤੋ ਡਿਮਾਂਡ।
ਹਾਂਜੀ।
ਚਾਰ ਮੱਝਾਂ ਆਪਾਂ ਤੁਹਾਨੂੰ ਦਿਖਾ ਦੇਣ ਲੱਗੇ ਆ। ਇੱਕ ਤੀਜੀ ਮੱਝ ਦਿਖਾਈ ਆ ਹੁਣ ਜਿਹੜੀ ਲਾਸਟ ਤੇ, ਇੱਕ ਚੌਥੀ ਮੱਝ ਦਿਖਾਉਣੀ ਆ ਆਪਾਂ ਤੁਹਾਨੂੰ। ਮੁੱਲ ਭਾਅ ਪੜਤਾ ਜਿਹੜਾ ਦੋਸਤੋ ਸੇਮ ਨੇੜੇ ਤੇੜੇ ਹੈਗਾ, ਕਿਉਂਕਿ ਵਜਨ ਨੂੰ ਦੇਖਦੇ ਹੋਏ ਤੇ ਮਿਲਕ ਕਪੈਸਿਟੀ ਦੇਖਦੇ ਹੋਏ ਜਿਹੜਾ ਦੋਸਤੋ ਰੇਟ ਆ, ਰੇਟ ਵੀ ਜਿਹੜਾ ਸੇਮ ਆ। ਇਸ ਤੋਂ ਬਾਅਦ ਵੀਰ ਜੀ, ਇਸ ਮੱਝ ਦੀ ਕੀ ਡਿਟੇਲ ਆ? ਚੌਥਾ ਸੂਆ ਕਿੰਨਾ ਸੁਣੀ?
ਇਹ ਥੋੜੀ ਹਾਂਜੀ।
ਚੌਥਾ ਦਾ ਤੀਜਾ ਸੂਆ ਸੂਣ ਜਾ ਰਹੀ ਹੈ ਜੀ?
ਨਹੀਂ, ਇਹ ਦੂਜਾ ਸੂਆ ਜੀ ਇਹਦਾ ਹਾਂਜੀ, ਦੂਜਾ ਸੂਆ।
ਦੂਜਾ ਸੂਆ ਜੀ, ਦੂਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ, ਇਹ 20 ਦਿਨ ਲੈਂਦੀ ਆ ਮੱਝ।
ਹਜੇ 20 ਦਿਨ ਲੈ ਜੇਗੀ ਇਹ।
ਹਾਂਜੀ, 20 ਦਿਨ ਲੈਂਦੀ ਹੈ।
ਠੀਕ ਆ, ਪੂਛ ਜਿਹੜੀ ਦੋਸਤੋ ਬਿਲਕੁਲ ਧਰਤੀ ਨੂੰ ਟੱਚ ਕਰਦੀ ਆ। ਆ ਬੇਸ਼ੱਕ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਸੈਕਿੰਡ ਟਾਈਮਰ ਜਿਹੜੀ ਇਹ ਵੈੜ ਸੂਣ ਜਾ ਰਹੀ ਆ, ਜਿਹੜੀ ਮੱਝ ਜਿਹੜੀ ਆ ਦੋਸਤੋ ਝੋਟੀ ਸੂਣ ਜਾ ਰਹੀ ਆ। ਤੇ ਵੀਰ ਜੀ, ਪਹਿਲੇ ਸੂਏ ਦੀ ਇਹਦੀ ਮਿਲਕ ਦੀ ਕਪੈਸਿਟੀ ਕੀ ਰਹੀ ਹੈ?
ਇਹਦੀ ਪਹਿਲੇ ਜੀ 14 ਲੀਟਰ, 13, 14 ਲੀਟਰ ਜੀ।
13-14 ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਆ ਪਹਿਲੇ ਸੂਏ ਦੋਸਤੋ ਇਸ ਝੋਟੀ ਦੀ ਰਹੀ ਆ। ਠੀਕ ਆ, ਹਜੇ 20 ਦਿਨ ਦੀ ਕੱਚੀ ਆ, ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਹਾਂਜੀ, ਥੋੜਾ ਤੋਰ ਲਓ ਜੀ। ਠੀਕ ਹੈ, ਆ ਦਿਖਾਈਏ ਮਾੜਾ ਫੇਸ, ਆ ਕਰੋ ਜੀ ਚੈੱਕ, ਆ ਦੇਖੋ। ਠੀਕ ਹੈ, ਇੱਕ ਵਾਰੀ ਘੁਮਾ ਦਿਓ ਫਿਰ ਜੀ ਮਾੜਾ ਪਿੱਛੇ ਪਿੱਛੇ ਨੂੰ ਘੁਮਾ ਦਿਓ। ਠੀਕ ਹੈ, ਹਵਾਨਾ ਜਾਂ ਜਿਹੜਾ ਲੇਵਾ ਹੈਗਾ ਵੀਰ ਜੀ ਪੂਰਾ ਬਣਾਊਗੀ ਤਗੜਾ।
ਪੂਰਾ, ਹਾਂਜੀ, ਪੂਰਾ ਵਧੀਆ, ਬਹੁਤ ਵਾਰ ਬਣਾਊਗੀ ਹੁਣ ਵਧੀਆ ਜੀ। ਇਹਦੇ 20 ਤੋਂ 25 ਦਿਨ ਲੈ ਜਾਣੇ ਨੇ।
20 ਤੋਂ 25 ਦਿਨ ਸਮਾਂ ਲੈ ਜਾਊਗੀ।
ਹਾਂਜੀ, ਲੈ ਜਾਣੇ।
ਹਾਂਜੀ, ਘੁਮਾ ਲਓ ਵੀਰ, ਘੁਮਾ ਲਓ। 20 ਤੋਂ 25 ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਤਕਰੀਬਨ ਵੱਡਾ ਹਵਾਨਾ ਬਣਾ ਕੇ ਇਸ ਝੋਟੀ ਨੇ ਵੀ ਤਿਆਰ ਕਰਨਾ ਹੈ। ਹਜੇ 25 ਦਿਨ ਦਾ ਸਮਾਂ ਬਾਕੀ ਹੈ। ਠੀਕ ਆ, ਬਾਕੀ ਥਣ ਥੁਣ ਤੁਸੀਂ ਦੇਖ ਸਕਦੇ ਹੋ ਤੇ ਮਗਰਲੇ ਪੈਰ ਧੋਤੇ ਆ, ਜਿਵੇਂ ਆਪਾਂ ਕਹਿ ਦਈਏ ਨਾ ਵੀ ਨੀਲੀ ਦੀ ਮੱਝ ਹੁੰਦੀ ਹੈ, ਨੀਲੀ ਦੀ ਝੋਟੀ ਆ, ਵੀ ਉਸ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ। ਠੀਕ ਆ, ਤੇ ਬਿਲਕੁਲ ਭਾਰੇ ਸਰੀਰ ਬਣਤਰ ਦੀ ਜਿਹੜੀ ਆ ਦੋਸਤੋ ਇਹ ਝੋਟੀ ਆ। ਦਿਨ ਹਜੇ ਲੈ ਜਾਂਦੀ ਆ 25 ਦਿਨ, ਧਿਆਨ ਦੇ ਵਿੱਚ ਰੱਖ ਲਿਓ। ਤੇ ਇਹਦਾ ਵੀਰ ਮੁੱਲ ਕਿੰਨਾ ਲੈ ਦੇ ਕੀ ਕਰਦੇ ਆ?
25 ਕਰਦੇ ਹਾਂ ਜੀ, 1.25 ਇਹਦਾ ਕਰਦੇ ਆ ਜੀ।
1.25 ਲੱਖ ਕਰਦੇ ਆ ਨਾ ਜੀ?
ਹਾਂਜੀ। ਬਹੁਤ ਮੱਝ ਵਧੀਆ ਅੱਗੇ ਆ ਮੈਂ ਸਹੀ ਹੈ।
1,25,000 ਜਿਹੜਾ ਦੋਸਤੋ ਇਸ ਝੋਟੀ ਦਾ ਮੁੱਲ ਆ। ਠੀਕ ਹੈ, 1,25,000 ਇਸ ਝੋਟੀ ਦਾ ਮੁੱਲ ਆ, ਡਿਮਾਂਡ ਆ। ਬਾਕੀ ਨੰਬਰ ਵੀਰ ਹਰਵਿੰਦਰ ਤੇ ਜਿਹੜਾ ਆਪਾਂ ਲਗਾਤਾਰ ਸਕਰੀਨ ਤੇ ਨੀਚੇ ਚੱਲਦੇ ਕਰਦੇ ਨੇ।
ਇੱਕ ਇੱਕ ਮੈਂ ਤਾਂ ਬਹੁਤ ਸੋਹਣਾ।
ਹਾਂਜੀ, ਇਸ ਤੋਂ ਇਲਾਵਾ ਵੀਰ ਹਰਵਿੰਦਰ, ਹੋਰ ਵੀ ਆਪਣੇ ਕੋਲ ਪਸ਼ੂ ਹੈਗੇ ਵਿਕਾਊ?
ਹਾਂਜੀ, ਹੋਰ ਇੱਕ ਭੈਂਸ ਆ।
ਇੱਕ ਆਹ ਭੈਂਸ ਹੈਗੀ ਆ।
ਇਹ ਸੂਈ ਹੈ ਜੀ।
ਇਹ ਸੂਈ ਹੈ ਇੱਕ ਦੋਸਤੋ, ਇਹ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸੂਈ ਆ।
ਆਹ ਖੜੀ।
ਬੇਸ਼ੱਕ ਆਹ ਫੇਸ ਦੀ ਕੁਆਲਿਟੀ ਦੇਖ ਲਓ। ਬੱਚਾ ਕੀ ਨੀਚੇ ਜੀ?
ਹਾਂਜੀ।
ਬੱਚਾ ਕੱਟੀ ਹੈ?
ਹਾਂਜੀ, ਬੱਚਾ ਕੱਟੀ ਆ ਉਧਰ ਬੱਚਾ।
ਮਗਰ ਕੱਟੀ ਆ, ਠੀਕ ਆ। ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ ਸੂਈ ਨੂੰ ਜੀ?
ਇਹਨੂੰ ਸੂਈ ਦਾ 20 ਦਿਨ ਹੋ ਗਿਆ ਜੀ।
20 ਦਿਨ ਹੋ ਗਿਆ ਸਮਾਂ।
ਖੋਲੀ ਨਹੀਂ।
ਠੀਕ ਆ, ਖੋਲੋ ਜੀ। 20 ਦਿਨ ਸਮਾਂ ਹੋ ਗਿਆ। ਦੁੱਧ ਕਿੰਨਾ ਹਾਜ਼ਰ ਆ ਜੀ ਜਿਹੜਾ ਆਪਾਂ ਚਵਾ ਦਾਂਗੇ?
ਹਾਜ਼ਰ 12 ਲੀਟਰ ਜੀ, 12।
12।
ਹਾਂਜੀ, 12 ਤੋਂ 13 ਲੀਟਰ ਹੋਊਗਾ।
12 ਤੋਂ 13 ਲੀਟਰ ਦੀ ਮਿਲਕ ਦੀ ਕਪੈਸਿਟੀ ਆ। ਕੋਈ ਵੀਰ ਆਣ ਕੇ ਚੁਆਈ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ।
ਤੇ 12 ਤੋਂ 13 ਲੀਟਰ ਦੀ ਜਿਹੜੀ ਆ ਦੋਸਤੋ ਇਸ ਮੱਝ ਦੇ ਥੱਲੇ ਜਿਹੜੀ ਮਿਲਕ ਦੀ ਕਪੈਸਿਟੀ ਆ। ਸੂਆ ਵੀਰੇ ਚੌਥਾ ਸੂਈ ਆ?
ਹਾਂਜੀ, ਚੌਥਾ ਸੂਆ।
ਚੌਥਾ ਸੂਆ, ਮਗਰ ਕੱਟੀ ਆ ਦੋਸਤੋ, ਠੀਕ ਆ। ਬਾਕੀ ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਥਣ ਥੁਣ ਜਿਹੜਾ ਤੁਸੀਂ ਦੇਖ ਸਕਦੇ ਹੋ, ਠੀਕ ਹੈ।